ਸਾਡੇ ਨਾਲ ਭਾਜੀ ਮਹਿੰਦਰਪਾਲ ਸਿੰਘ Nagra ਹੋ ਗਏ ਨੇ, ਜਿਹੜੇ ਕਿ ਲੰਮੇ ਸਮੇਂ ਤੋਂ ਭਾਈਚਾਰੇ ਦੇ ਵਿੱਚ ਸਿਰਫ ਕਾਰੋਬਾਰਾਂ ਕਰਕੇ ਨਹੀਂ, ਕਮਿਊਨਿਟੀ ਨੂੰ ਪੇ ਬੈਕ ਕਰਨ ਦੇ ਲਈ ਵੀ ਜਾਣੇ ਜਾਂਦੇ ਆ। ਇਹ ਜਿਹੜੀ ਗੱਲ ਹੋਣ ਲੱਗੀ ਆ 21 ਜੂਨ ਨੂੰ, ਇੱਕ ਬਹੁਤ ਸੌਫਟ ਜਿਹਾ ਪ੍ਰੋਗਰਾਮ, ਤੁਹਾਡੇ ਦਿਲ ਦੇ ਬਹੁਤ ਕਰੀਬ ਜਿਹੜੀ ਮੌਸੀਕੀ ਆ, ਸੰਗੀਤ ਆ, ਉਹਦੀ ਚਰਚਾ ਹੋਣੀ ਆ ਤੇ ਜਿਹਦੇ ਵਿੱਚ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਜ਼ਿੰਦੇ ਤੇ ਗਾਇਕ ਗਾਇਕਾਵਾਂ ਜਿਹੜੇ ਨੇ ਉਹ ਸ਼ਮੂਲੀਅਤ ਕਰਨਗੇ। ਭਾਜੀ, ਸਾਨੂੰ ਦੱਸੋ ਇਸ ਪ੍ਰੋਗਰਾਮ ਦੇ ਬਾਰੇ, ਕਦੋਂ, ਕਿੱਥੇ, ਕਿਵੇਂ ਇਹ ਪ੍ਰੋਗਰਾਮ ਹੋਣਾ ਤੇ ਉਹ ਚ ਐਂਟਰੀ ਕਹਿੰਦੇ ਫ੍ਰੀ ਹੋਣੀ ਆ।
ਹਾਂਜੀ, ਇਹ ਸਾਰਾ ਉਹ ਜਿੱਦਾਂ ਫ੍ਰੀ ਇਵੈਂਟ ਆ। ਕੋਈ ਵੀ ਟਿਕਟ ਲੈ ਸਕਦਾ ਸਾਡੇ ਕੋਲ, ਟਿਕਟਾਂ ਲੈਣੀਆਂ ਪੈਣੀਆਂ, ਪਰ ਉਹਦਾ ਫ੍ਰੀ ਆ। ਇੱਥੋਂ ਆ ਕੇ ਲੈ ਸਕਦੇ ਆ। ਕੋਈ ਵੀ M.P. Food ਤੋਂ ਆ ਕੇ ਟਿਕਟ ਆਪਣੀ ਕਲੈਕਟ ਕਰ ਲਓ। 21st ਜੂਨ ਨੂੰ ਜਿਹੜਾ ਹੈਗਾ ਆਪਣਾ ਵਿਰਸਾ ਹੈਰੀਟੇਜ ਤੇ ਆਪਣੇ ਲੋਕਲ ਕਲਾਕਾਰ ਵੀ ਹੈਗੇ ਉਹਦੇ ਵਿੱਚ ਤੇ ਬਾਹਰੋਂ ਵੀ ਆ ਰਹੇ ਆ।
ਬਹੁਤ ਖੂਬ। ਇਹ ਸ਼ਾਮ ਨੂੰ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਣਾ ਤੇ ਕਿੱਥੇ ਹੋਣਾ?
6 ਵਜੇ ਟੋਈ ਟੋਈ ਦੇ ਵਿੱਚ ਹੋ ਰਿਹਾ।
ਟੋਇਟੇ ਸੈਂਟਰ ਜਿੱਥੇ ਆਪਾਂ
ਹਾਂਜੀ, ਜਿੱਥੇ ਲਾਸਟ ਨਾਈਟ ਹੋਇਆ ਸੀ।
Hawkes Bay ਦੀ ਬਹੁਤ ਵਧੀਆ ਫੈਸਿਲਿਟੀ ਆ ਔਰ ਤੁਹਾਨੂੰ ਆਨੰਦ ਆਊਗਾ। ਉਹਦੇ ਅੰਦਰਲਾ ਜਿਹੜਾ ਉਹ ਐਨਵਾਇਰਮੈਂਟ ਹੁੰਦਾ ਸੰਗੀਤ ਦਾ, ਸਾਊਂਡ ਦਾ ਤੇ ਬੈਠਣ ਦਾ ਬਹੁਤ ਸੋਹਣੇ ਪ੍ਰਬੰਧ ਆ। M.P. Foods ਵੱਲੋਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਆ, ਉੱਥੇ ਇੱਕ ਵਾਰ ਫਿਰ ਬੇਨਤੀ ਆ, ਭਾਵੇਂ ਕਿ ਐਂਟਰੀ ਫ੍ਰੀ ਹੈ, ਪਰ ਤੁਸੀਂ ਆ ਕੇ ਆਪਣਾ ਜਿਹੜਾ ਫ੍ਰੀ ਪਾਸ ਆ ਉਹ ਇੱਥੇ ਆ ਕੇ M.P.
ਲੈ ਸਕਦੇ।
Foods ਦੇ ਕਾਊਂਟਰ ਤੋਂ ਤੁਸੀਂ ਪ੍ਰਾਪਤ ਕਰ ਸਕਦੇ ਆ। ਸਟਾਫ ਜਿਹੜਾ ਉਹਨਾਂ ਨੂੰ ਸਾਰੀ ਜਾਣਕਾਰੀ ਹੈਗੀ ਆ। ਜਲਦੀ ਹੀ ਅਸੀਂ ਉਹਦਾ ਪੋਸਟਰ ਜਿਹੜਾ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਵੀ ਪਾਵਾਂਗੇ। M.P. ਸਾਹਿਬ, ਪਹਿਲਾਂ ਤਾਂ ਜਿੱਥੇ ਅਸੀਂ ਸੰਗੀਤ ਦੇ ਖੇਤਰ ਦੀ ਗੱਲ ਕਰ ਰਹੇ ਸੀ, ਅਸੀਂ ਇਹ ਕਹਿਣਾ ਭੁੱਲ ਗਏ ਕਿ ਰੇਡੀਓ ਸਪਾਈਸ ਨੂੰ ਜਿੰਨੀ ਹੁਣ ਤੱਕ ਹਮਾਇਤ ਕੀਤੀ ਹੈ ਤੁਸੀਂ, ਉਹਦੇ ਲਈ ਤੁਹਾਡਾ ਅਸੀਂ ਸ਼ੁਕਰੀਆ ਅਦਾ ਕਰਦੇ
ਨਹੀਂ, ਕੋਈ welcome any time ਜੀ। ਬਹੁਤ ਹੈਪੀ ਆ, ਤੁਹਾਡੀ ਵੀ ਸਪੋਰਟ ਕਰਦੇ ਆ, ਤੁਸੀਂ ਵੀ ਸਾਰੀ ਕਮਿਊਨਿਟੀ ਦੀ ਸਪੋਰਟ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, keep up good work.
Thank you ਜੀ।
Thank you ਜੀ।
ਓਕੇ, ਸਤਿ ਸ਼੍ਰੀ।